ਜੋ ਬਲਕੋਨਰ ਤੇ ਆਨੰਦ ਵਾਲਾ ਜੀ ਆਇਆ ਗੈਤਿੰਗ ਜੀ ਪਰ ਮੇਰਾ ਨਾਮ ਸੁਮਿਤ ਕਾਲੀਆ ਵੀ ਮੈਂ ਵੀ ਕਾਲੀਆ ਮੈਡੀਕਲ ਨਾਲ ਹਾਂ ਤੇ ਤੋਂ ਮੇਰੇ ਨਾਲ ਅੱਜ ਸਾਡੇ ਸੀਨੀਅਰ ਆਗੂ ਜਗਦੀਸ਼ ਕੁਮਾਰ ਜਗਬੂਜੀ ਆਲੇਲੀਆ ਕਬੀਰ ਕਾਸ਼ ਤੋਂ ਔਰ ਕਬੀਰ ਜੀ ਔਰ ਰਾਹੁਲ ਮਲਿਕ ਜੀ ਦਲੀ ਸੁਰੱਖਿਆ ਸੈਨਾ ਤੋਂ ਸੋ ਅੱਜ ਅਸੀਂ ਇਸ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਤਾਂ ਕਿ ਸਾਡੀ ਜਿਹੜੀ ਬੇਟੀ ਹੈ ਸਾਡੀ ਜਿਹੜੀ ਭੈਣ ਹੈ ਕਾਜਲ ਤੇ ਇਹਨਾਂ ਦੀ 3.5 ਸਾਲ ਹੋ ਗਿਆ ਇਹਨਾਂ ਦੇ ਹਸਬੰਦ ਦੇ ਉੱਤੇ ਇੱਕ ਜਿੱਥੇ ਇਹਨਾਂ ਦੇ ਹਸਬੰਦ ਕੰਮ ਕਰਦੇ ਸੀ ਜਿੱਥੇ ਇਹਨਾਂ ਦਾ ਬ੍ਰਦਰ ਕੰਮ ਕਰਦਾ ਸੀ ਉੱਥੋਂ ਦੇ ਜਿਹੜੇ ਮਾਲਕ ਨੇ ਇਹਨਾਂ ਦੇ ਠੂਠਾ ਚੋਰੀ ਦਾ ਜਿਹੜਾ ਇਨਜਾਮ ਲਗਵਾਇਆ ਸੀ ਔਰ ਉਹ ਜਿਹੜਾ ਹੈ ਜਿਹੜੇ ਠੂਠਾ ਇਲਜਾਮ ਲਗਾ ਕੇ ਤੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਇਸ ਥਾਣੇ ਔਰ ਇਹਨਾਂ ਦੀ ਵੀ ਦਰਖਾਸਤ ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਸੀ ਉਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਚਲਦੀਆਂ ਪਈਆਂ ਸੀ ਉਸ ਸਬੰਧ ਦੇ ਵਿੱਚ ਅਸੀਂ ਵੀ ਇੱਕ ਦੋ ਵਾਰ ਗਏ ਸੀ ਔਰ ਅਸੀਂ ਉਹਨਾਂ ਨੂੰ ਗੱਲ ਕੀਤੀ ਸੀ ਕਿ ਜੇਕਰ ਤੁਹਾਡੇ ਕੋਲ ਤਪੀਸ਼ ਅੱਛੀ ਤਰ੍ਹਾਂ ਹੁੰਦੀ ਹੈ ਤੇ ਠੀਕ ਹੈ ਜੇ ਨਹੀਂ ਹੁੰਦੀ ਤੇ ਕਿਸੇ ਉੱਚਰ ਦੀ ਘਰੀ ਦੀ ਡਿਊਟੀ ਲਈ ਔਰ ਮਾਨਜੋਗ ਉਹਨਾਂ ਦੀ ਜਿਹੜੀ ਡਿਊਟੀ ਸੀ ਐਸਪੀ ਹਰਪਾਲ ਸਰ ਨੂੰ ਅਸੀਂ ਮਿਲੇ ਤਾਂ ਔਰ ਦੋਨਾਂ ਨੂੰ ਇੱਕ ਪਾਰਟੀਆਂ ਨੂੰ ਬੁਲਾ ਕੇ ਤੇ ਦੋਨਾਂ ਦੀ ਜਿਹੜੀ ਗੱਲਬਾਤ ਸੁਣੀ ਗਈ ਸੀ ਤੇ ਜਦੋਂ ਇਹਨਾਂ ਦੀ ਗੱਲਬਾਤ ਸੁਣੀ ਗਈ ਤਾਂ ਫਿਰ ਸੁਣੀ ਤੋਂ ਬਾਅਦ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਕੁਝ ਸਮੇਂ ਬਾਅਦ ਟਾਈਮ ਦਿੱਤਾ ਗਿਆ ਔਰ ਕੁਝ ਜੇ ਮਿਆ ਕਾਰਨ ਪ੍ਰਸ਼ਾਸਨ ਕੋਲ ਟਾਈਮ ਨਹੀਂ ਸੀ ਤੇ ਜਿਹਦੇ ਕਾਰਨ ਇਹ ਦੋਨੇ ਜਿਹੜੇ ਪਾਰਟੀਆਂ ਆ ਆਪ ਚ ਬੈਠ ਨਹੀਂ ਸਕੀਆਂ ਸੀ ਔਰ ਪਤਾ ਨਹੀਂ ਕਿਹੜੀ ਮਿਲੀ ਭੁਗਤੀ ਦੇ ਨਾਲ ਇਹ ਭੈਣ ਆ ਜਿਹੜੀ ਇਹਦੇ ਹਸਬੰਦ ਦਾ ਜਿਹੜਾ ਨਾਮ ਆ ਉਹ ਪ੍ਰਦੀਪ ਮੈਣੀ ਆ ਔਰ ਇਹਨਾਂ ਦੇ ਜਿਹੜੇ ਬ੍ਰਦਰ ਦਾ ਨਾਮ ਹੈ ਆ ਉਹ ਹੈਗਾ ਹਾਂ ਅਮਿਤ ਕੁਮਾਰ ਇਹਨਾਂ ਦੇ ਬ੍ਰਦਰ ਦਾ ਨਾਮ ਹੈ ਔਰ ਇਹਨਾਂ ਤੇ ਜਿਹੜਾ ਵਾ ਪਿਛਲੇ ਮਹੀਨੇ ਜਿਹੜਾ ਇੱਕ ਪਰਚਾ ਦਰਜ ਹੋ ਰਿਹਾ ਹੈ ਚੋਰੀ ਦਾ ਔਰ ਅਸੀਂ ਬੇਨਤੀ ਕਰਦੇ ਹਾਂ ਇਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਜਿਸ ਚੀਜ਼ ਦੀ ਤਪਤੀਸ਼ ਹੀ ਨਹੀਂ ਹਲੇ ਪ੍ਰੋਪਰ ਤਰੀਕੇ ਨਾਲ ਹੋਈ ਜਿਸ ਚੀਜ਼ ਦੀ ਇਨਕੁਆਇਰੀ ਨਹੀਂ ਪ੍ਰੋਪਰ ਤਰੀਕੇ ਨਾਲ ਹੋਈ ਤੇ ਉਹਦੇ ਤੇ ਪਰਚਾ ਕਿਸ ਤਰ੍ਹਾਂ ਦਰਜ ਹੋ ਗਿਆ ਕਈ ਵਾਰ ਕੀ ਆ ਕਿ ਕੋਈ ਮਿਲੀ ਭੁਗਤੀ ਦੇ ਨਾਲ ਜਾਂ ਕਿਸੇ politcal pressure ਦੇ ਨਾਲ ਕੋਈ ਪਰਚੇ ਦਰਜ ਨਾਜਾਇਜ਼ ਹੋ ਜਾਂਦੇ ਨੇ ਅੱਜ ਇਹ ਸਾਡੇ ਪਰਿਵਾਰ ਜਿਹੜਾ ਸਾਡੇ ਕੋਲ ਪਹੁੰਚਿਆ ਵਾ ਅਸੀਂ ਮਾਨੀ ਰੋ ਕਮਿਸ਼ਨ ਸਾਹਿਬ ਨੂੰ ਮਿਲੇ ਆਂ ਪਰ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਇਹਦੀ ਚੰਗੀ ਤਰ੍ਹਾਂ ਤਫ਼ਤੀਸ਼ ਕੀਤੀ ਜਾਵੇ ਔਰ ਇਹਦੀ ਤਫ਼ਤੀਸ਼ ਕਰਕੇ ਔਰ ਜਿਹੜਾ ਝੂਠਾ ਪਰਚਾ ਇਹਨਾਂ ਦੇ ਪਰਿਵਾਰ ਦੇ ਉੱਤੇ ਦਰਜ ਹੋਇਆ ਵਾ ਉਹਦੇ ਪਰਚੇ ਨੂੰ ਜਿਹੜਾ ਵਾ ਉਹ ਕੈਨਸਲ ਕੀਤਾ ਜਾਵੇ ਅਗਰ ਜੇ ਇਸ ਨੂੰ ਜੇ ਇਸ ਕੈਨਸਲ ਨਾ ਕੀਤਾ ਗਿਆ ਫਿਰ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਕੁੱਝ ਕਰਕੇ ਕੀਤਾ ਜਾਏਗਾ ਤੇ ਫਿਰ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਏਗਾ ਅਗਰ ਨਾ ਮਿਲਿਆ ਤੇ ਫਿਰ ਸੜਕਾਂ ਤੇ ਆ ਕੇ ਇਹਦਾ ਇਹਦਾ ਵਿਰੋਧ ਵੀ ਕੀਤਾ ਜਾਏਗਾ ਮੰਨ ਲਿਓ ਕਿ ਸੀਪੀ ਸਾਹਿਬ ਨੇ ਐਸਪੀ ਹਰਪਾਲ ਸਾਹਿਬ ਨੂੰ ਜਿਹੜੀ ਹੈ ਦਰਖਾਸਤ ਜਿਹੜੀ ਉਹ ਮਾਰਗ ਕਰਤੀ ਹੈ ਇੱਕ ਵਾਰੀ ਮਾਰਗ ਕਰਤੀ ਆ ਔਰ ਤੁਹਾਨੂੰ ਪੂਰਾ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਸਾਡੇ ਪਰਿਵਾਰਾਂ ਨੂੰ ਦਲਿਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਵੇਗੀ ਅਗਰ ਜੇ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਫਿਰ ਮਾਨਯੋਗ ਅਸੀਂ ਜਿਹੜੇ ਸਾਡੇ ਐਸਪੀ ਪੁਲਿਸਨਰ ਦੇ ਜੀ ਚੇਅਰਮੈਨ ਆ ਅਸੀਂ ਉਹਨਾਂ ਕੋ ਵੀ ਜਾਵਾਂਗੇ ਔਰ ਉਹਨਾਂ ਨੂੰ ਵੀ ਜਾ ਕੇ ਅਸੀਂ ਹੰਗਾਰ ਲਗਾਵਾਂਗੇ ਕਿ ਦਲਿਤ ਪਰਿਵਾਰਾਂ ਦੇ ਨਾਲ ਜਿਹੜਾ ਲਗਾਤਾਰ ਧੱਕਾ ਹੋ ਰਿਹਾ ਵਾ ਉਹਨੂੰ ਰੋਕਿਆ ਜਾਵੇ ਔਰ ਜਿਹੜਾ ਇਹ ਮੇਰਾ ਨਾਮ ਸ਼ਬੀਰ ਦਰਾਵੜ ਹੈ ਤੇ ਮੈਂ ਬੇਸੁਰਖਾ ਸਮਾਤੋਂ ਸਾਰੇ ਧਰਮ ਪ੍ਰਿੰਦਿਆਂ ਨੂੰ ਸਤਿਵਾਲ ਮੇਕੀ ਜਾਤੀ ਅੱਜ ਅਸੀਂ ਮਾਨਯੋਗ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਕੋਲ ਰਸਤਾ ਦੇ ਦਰਬਾਰ ਪਹੁੰਚੇ ਹਾਂ ਕਿਉਂਕਿ ਇੱਕ ਦਲਿਤ ਪਰਿਵਾਰ ਦੀ ਲੜਕੀ ਜਿਸ ਨੂੰ ਇਨਸਾਫ ਨਹੀਂ ਮਿਲਿਆ ਕਾਫੀ ਲੰਬੇ ਸਮੇਂ ਤੋਂ ਉਹ ਪਰਮਾਤਮਾ ਦੇ ਅਸ਼ੀਰਵਾਦ ਦੇ ਨਾਲ ਅੱਜ ਦਸੇ ਬੰਦੀਆਂ ਦੇ ਨਾਲ ਗਲ ਕੇ ਕਮਿਸ਼ਨਰ ਸਾਹਿਬ ਦੇ ਕੋਲ ਪਹੁੰਚੇ ਹਾਂ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਝੂਠਾ ਪਰਚਾ ਦਰਦ ਜਿਹੜਾ ਇਹਨਾਂ ਦੇ ਹਸਬੰਦ ਦੇ ਹੋਰ ਇਹਨਾਂ ਦੇ ਬ੍ਰਦਰ ਤੇ ਹੋਇਆ ਆ ਔਰ ਜਦੋਂ ਇਹ ਮਾਮਲਾ ਸਾਰ ਕੜਾਫੀ ਐਸਪੀ ਸਾਹਿਬ ਹਰਪਾਲ ਸਿੰਘ ਨੇ ਜਿਹੜੇ ਉਹਨਾਂ ਦੀ ਨੌਲੇਜ ਸੀਗਾ ਪਰ ਉਹਨਾਂ ਦੇ ਬਿਨਾਂ ਕਿਸੇ ਮਨਜ਼ੂਰੀ ਤੋਂ ਬਿਖਾਇ ਕਿਸੇ ਸਨੇਚਾਂ ਤੋਂ ਇੱਕ ਤਰ੍ਹਾਂ ਦਰਜ ਹੋ ਜਾਂਦਾ ਆ ਤੇ ਪਰਿਵਾਰ ਜਿਹੜਾ ਦਰਦਰ ਦੀ ਤੱਕੇ ਖਾਂਦਾ ਫਿਰਦਾ ਪਿਆ ਸੀ ਅੱਜ ਇਹ ਪਰਿਵਾਰ ਬਲਿ ਸਮਾਜ ਦੀਆਂ ਜਥੇਬੰਦੀਆਂ ਕੋਲ ਪਹੁੰਚਿਆ ਔਰ ਅਸੀਂ ਐਸਪੀ ਸਾਹਿਬ ਨੂੰ ਮਿਲ ਕੇ ਗੁਹਾਰ ਲਗਾਈ ਆ ਬੇਨਤੀ ਕੀਤੀ ਆ ਕਿ ਜਿਹੜਾ ਪਰਚਾ ਪਿਛਲੇ ਦਿਨੀ ਇਹਨਾਂ ਦੇ ਇਹਨਾਂ ਦੇ ਪਤੀ ਤੇ ਇਹਨਾਂ ਦੇ ਭਰਾ ਦੇ ਉੱਤੇ ਦਰਜ ਕੀਤਾ ਗਿਆ ਉਹਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਜਿਹਦੇ ਲਈ ਉਹਨਾਂ ਨੇ ਐਸਪੀ ਹਰਪਾਲ ਸਿੰਘ ਜੀ ਦੀ ਡਿਊਟੀ ਲਗਾਈ ਆ ਔਰ ਉਹਨਾਂ ਨੂੰ ਕਿਹਾ ਵੀ ਇਸ ਪਾਸੇ ਤੋਂ ਵੀ ਇਹਦੀ ਉਹ ਵਧੀਆ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਉਹ ਨਿਰਪੱਖ ਹੋਣੀ ਚਾਹੀਦੀ ਹੈ ਔਰ ਉਹਨਾਂ ਨੇ ਆਸ਼ਵਾਸ਼ਣ ਵੀ ਦਿੱਤਾ ਵੀ ਜਿਹੜਾ ਇਨਸਾਫ ਹੈ ਇਹਨਾਂ ਨੂੰ ਮਿਲੇਗਾ ਔਰ ਇਹਦੇ ਵਾਸਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਔਰ ਇਹਦੇ ਨਾਲ ਖੜੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜਿਵੇਂ ਕਿ ਜਗਦੀਸ਼ ਜੱਗੂ ਜੀ ਸੁਮਿਤ ਕਾਲੀ ਜੀ ਰਾਹੁਲ ਮਲਿਕ ਜੀ ਔਰ ਹੋਰ ਵੀ ਸਾਡੇ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਨੇ ਕਮਲੇਸ਼ ਜੀ ਉਹ ਵੀ ਸਾਡੇ ਨਾਲ ਪਹੁੰਚੇ ਨੇ ਕਿਉਂਕਿ ਇਹ ਪਰਿਵਾਰ ਜਿਹੜਾ ਦੁਖੀ ਆ ਇਹਨਾਂ ਦੇ ਨਾਲ ਤੱਕਾ ਹੋਇਆ ਹੈ ਔਰ ਇਹ ਤੱਕਾ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਜੇ ਲੋੜ ਪਈ ਤੇ ਜਿਹੜਾ ਮਾਮਲਾ ਹੈ ਐ ਰੋਪੀ ਇੱਕ ਵਾਰ ਫਿਰ ਤੋਂ ਜਿਹੜੇ ਮਾਨਯੋਗ ਪੁਲਿਸ ਕਮਿਸ਼ਨਰ ਕੁਲਰ ਸਾਹਿਬ ਉਹਨਾਂ ਨੂੰ ਬੇਨਤੀ ਕਰਦੇ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਆ ਵਧੀਆ ਤਰੀਕੇ ਨਾਲ ਕਰਾਈ ਜਾਵੇ ਧੰਨਵਾਦ ਜੀ ਵੱਲੋਂ ਕੀ ਜਾਤੀ। ਮੈਂ ਇਹ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਜ ਫੋਰਸ ਦਾ ਮੈਂ ਰਾਸ਼ਟਰੀ ਪ੍ਰਧਾਨ ਤੇ ਆ ਜਿਹੜਾ ਅੱਜ ਜਿਹੜਾ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਅੱਜ ਕਾਜਲ ਕਾਜਲ ਤੇ ਉਹਦੇ ਕੋਦੇ ਭਰਾ ਦੇ ਤੇ ਉਹਦੇ ਪਤੀ ਦੇ ਜਿਹੜਾ ਦੁਕਾਨਦਾਰ ਸੀ ਉਹਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਚੋਰੀ ਦਾ ਜਿਸ ਪਰਚੇ ਦੀ ਤੇ ਕੋਈ ਜਾਂਚ ਜਾਂਚ ਨਾ ਹੋਈ ਜਿਸ ਪਰਚੇ ਦੀ ਕੋਈ ਫੁਟੇਜ ਨਾ ਆਈ ਹੋਵੇ ਸਾਹਮਣੇ ਉਹ ਕਿਤਨਾ ਪਰਚਾ ਹੋ ਸਕਦਾ ਦਰਜ ਇਹ ਪਰਚਾ ਇਸ ਤਰ੍ਹਾਂ ਹੋਇਆ ਦਰਜ ਵੀ ਪ੍ਰਸ਼ਾਸਨ ਦੇ ਬੰਦੇ ਜੀ ਮਿਲੀ ਭੁਗਤੀ ਦੇ ਨਾਲ ਇਹ ਪਰਚਾ ਹੋਇਆ ਦਰਜ ਇਸ ਕਰਕੇ ਨਹੀਂ ਦੇ ਪਰਚਾ ਹੋਣੀ ਸਾਰਾ ਜੇ ਹੁਣ ਅਸੀਂ ਕਮਿਸ਼ਨ ਸਾਹਿਬ ਨੂੰ ਮਿਲੇ ਸਾਨੂੰ ਭੁੱਲਰ ਸਾਹਿਬ ਨੇ ਬੜਾ ਵਧੀਆ ishwasan ਦਵਾ ਬਹੁਤ ਹੀ ਵਧੀਆ ਆਦਮੀ ਨੇ ਉਹਨਾਂ ਨੇ ਕਿਹਾ ਵੀ ਇਸ ਦੀ ਜਿਹੜੀ ਜਾਂਚ ਆ ਪੂਰੀ ਤਰ੍ਹਾਂ ਹੋਵੇਗੀ ਬਰੀਕੀ ਦੇ ਨਾਲ ਉਹਨਾਂ ਨੇ ਹਰਪਾਲ ਸਿੰਘ ਦੀ ਡਿਊਟੀ ਲਾਇਰਪਾਲ ਸਿੰਘ ਐਸਪੀ ਜੀ ਵੀ ਉਹਨਾਂ ਨੇ ਲਈ ਹੈ ਡਿਊਟੀ ਵੀ ਇਹਦੀ ਪੂਰੀ ਜਾਂਚ ਕੀਤੀ ਜਾਏਗੀ ਔਰ ਪੂਰਾ ਇਹਨਾਂ ਨੂੰ ਇਨਸਾਫ ਮਿਲੇਗਾ ਕਾਜਲ ਦੇ ਕਾਜਲ ਦੇ ਪਰਿਵਾਰ ਨੂੰ ਜੇ ਫਿਰ ਵੀ ਇਨਸਾਫ ਨਾ ਮਿਲਿਆ ਤੇ ਫਿਰ ਫਿਰ ਇਹ ਸਾਰੀਆਂ ਸਸਤਾਵਾਂ ਰਲ ਕੇ ਫਿਰ ਕੋਈ ਨਾ ਕੋਈ ਐਕਸ਼ਨ ਲਵਾਂਗੇ ਉਹ ਫਿਰ ਜਿਹੜਾ ਐਕਸ਼ਨ ਹੋਏਗਾ ਉਹ ਫਿਰ ਪ੍ਰਸ਼ਾਸਨ ਵੀ ਜਾਣਦਾ ਇਸ ਤਰ੍ਹਾਂ ਸਮਾਂ ਵੀ ਜਾਣੀਆਂ ਵੀ ਇਸ ਤਰ੍ਹਾਂ ਲੈਕਚਰ ਹੋਏਗਾ ਇਹਨਾਂ ਨੂੰ ਕਹਿੰਦਾ ਹੈ ਜੈਬ ਆਦਮੀ ਕੀ ਹਰ ਰੋਜ਼ ਹਾਂ ਜੀ ਅੱਧੀ ਕਿਥੋਂ ਦੇ ਰਹੇ ਬਲੇ ਅਸੀਂ ਜੰਬੀ ਸਰ ਤੇ ਰਹੇ ਹਾਂ ਅੱਧੀ ਕੀ ਗੱਲ ਹੋਈ ਉਹਦੀ ਸਿੱਧੀ ਸਾਥ ਤੋਂ ਹਾਂ ਜੀ ਘਰ ਵਾਲੇ ਦੀ ਠੁੱਠਾ ਪਰਦੀ ਪਰਚਾ ਦਰਜ ਕੀਤਾ ਹੈ ਹਾਂ ਜੀ ਅੱਜ ਜੀ ਸਾਹਿਬ ਨੇ ਕੀ ਆ ਸੋਚ ਲੋ ਹਾਂ ਜੀ ਫ੍ਰੀ ਡਿਊਟੀ ਲਈ ਹੈ ਇੱਥੇ ਧੰਨ ਕਰਾਂਗੇ